ਅੰਮ੍ਰਿਤਸਰ ਦੇ ਹਾਥੀ ਗੇਟ ਤੇ ਉਦੋਂ ਮਾਹੌਲ ਤਣਾਅਪੂਰਨ ਬਣ ਗਿਆ ਜਦੋਂ ਦੋ ਗੁੱਟਾਂ ਦੇ ਵਿਚਕਾਰ ਆਪਸੀ ਲੜਾਈ ਹੋ ਗਈ ਆ। ਦੋਵਾਂ ਧਿਰਾਂ ਨੇ ਇੱਕ ਦੂਜੇ ਤੇ ਇੱਟਾਂ ਪੱਥਰ ਦੇ ਨਾਲ ਹਮਲਾ ਕੀਤਾ, ਜਿਸ ਤੋਂ ਬਾਅਦ ਮਾਹੌਲ ਜਿਹੜਾ ਉਹ ਤਣਾਅਪੂਰਨ ਹੋ ਗਿਆ। ਆਸੇ-ਪਾਸੇ ਦੇ ਲੋਕ, ਮੁਹੱਲਾ ਵਾਸੀ ਜਿਹੜੇ ਆ, ਉਹਨਾਂ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ। ਲੋਕਾਂ ਦਾ ਕਹਿਣਾ ਹੈ ਕਿ ਉਹ ਅਚਾਨਕ ਆਪਣੇ ਘਰਾਂ ਦੇ ਵਿੱਚ ਕੰਮ ਕਰ ਰਹੇ ਸੀ, ਜਦੋਂ ਕਿ ਅਚਾਨਕ ਇੱਕ ਦੂਜੇ ਤੇ ਇੱਟਾਂ ਪੱਥਰ ਦੀਆਂ ਆਵਾਜ਼ਾਂ ਜਿਹੜੀਆਂ ਲੜਾਈ ਝਗੜੇ ਦੀਆਂ ਉਹਨਾਂ ਨੂੰ ਸੁਣਾਈ ਦਿੱਤੀ ਹੈ, ਤੇ ਜਦੋਂ ਉਹਨਾਂ ਨੇ ਘਰਾਂ ਤੋਂ ਬਾਹਰ ਆ ਕੇ ਵੇਖਿਆ ਤੇ ਇੱਕ ਜ਼ਬਰਦਸਤ ਲੜਾਈ ਹੋ ਰਹੀ ਸੀ। ਦੋ ਧਿਰਾਂ ਦੋ ਧਿਰਾਂ ਜਿਹੜੀਆਂ ਸੀ ਇੱਕ ਦੂਜੇ ਤੇ ਇੱਟਾਂ ਪੱਥਰਾਂ ਦੇ ਨਾਲ ਹਮਲਾ ਕਰ ਰਹੇ ਸੀ। ਇਹ ਲੱਗਦਾ ਕਿ ਮੁਹੱਲਾ ਵਾਸੀਆਂ ਦਾ ਇਹ ਕਹਿਣਾ ਹੈ ਕਿ ਪੁਰਾਣੀ ਰੰਜਿਸ਼ ਦੇ ਚੱਲਦੇ ਦੋਵਾਂ ਧਿਰਾਂ ਦੇ ਵਿਚਕਾਰ ਇਹ ਲੜਾਈ ਜਿਹੜੀ ਆ ਉਹ ਹੋਈ ਆ, ਤੇ ਹਜੇ ਬਾਕੀ ਜਿਹੜਾ ਅ, ਹੋਰ ਜਾਣਕਾਰੀ ਨਿਕਲ ਕੇ ਬਾਹਰ ਨਹੀਂ ਆ ਸਕੀ। ਤਾਂ ਉੱਥੇ ਹੀ ਪੁਲਿਸ ਨੂੰ ਜਦੋਂ ਸ਼ਿਕਾਇਤ ਦਿੱਤੀ ਗਈ, ਪੁਲਿਸ ਨੂੰ ਫੋਨ ਕੀਤਾ ਗਿਆ, ਤਾਂ ਮੌਕੇ ਤੇ ਪਹੁੰਚੀ ਪੁਲਿਸ ਵੀ ਜਿਹੜੀ ਆ ਉਹ ਭੱਜਦੀ ਵਿਖਾਈ ਦਿੱਤੀ ਆ। ਤੁਸੀਂ ਵੀ ਸੁਣੋ ਪੁਲਿਸ ਵਾਲੇ ਨੇ ਕੀ ਕਿਹਾ ਤੇ ਉੱਥੇ ਦੇ ਲੋਕ ਜਿਹੜੇ ਨੇ ਮੁਹੱਲਾ ਨਿਵਾਸੀ, ਉਹਨਾਂ ਦੇ ਵੱਲੋਂ ਕੀ ਕਿਹਾ ਗਿਆ।
ਸਰ, ਮੈਂ ਮਹੱਲੇ ਵਿੱਚ ਖੜਾ ਵਾਂ। ਇਹ ਮੁੰਡਾ ਗੋਲੂ ਆ, ਇਹਦਾ ਕੋਈ ਪੁਰਾਣਾ ਹੀ ਕੁੜੀ ਨਾਲ ਰਿਲੇਸ਼ਨ ਸੀ, ਉਹ ਤੇ ਖਤਮ ਹੋ ਚੁੱਕਾ, ਥਾਣੇ ਦੇ ਵਿੱਚ ਲਿਖਤ ਹੋਈ ਪਈ ਸਾਰੀ। ਇਹ ਨਜਾਇਜ਼ ਕੁੜੀ ਆ ਕੇ ਸਾਡੀਆਂ ਨੂੰਹਾਂ ਨੂੰ ਗਾਲਾਂ ਪਾ ਮੰਦਾ ਕੱਢਦੀ ਆ। ਹੁਣ ਵੀ ਉਹ ਘਰ ਦੇ ਬਾਹਰ ਕੁੜੀ ਖਲੋਤੀ, ਇੱਧਰੋਂ ਵੇਖੋ, ਹੁਣ ਮਗਰਲੇ ਬੰਨੇ ਇੱਟਾਂ ਉੱਪਰ ਆ ਰਹੀਆਂ ਜੇ। ਆਹ ਵੇਖੋ ਤੁਹਾਡੇ ਸਾਹਮਣੇ ਸਾਡੀਆਂ ਧੀਆਂ ਭੈਣਾਂ ਦੇ ਹੱਥੀਂ ਪਏ ਆ ਕੇ। ਇਹ ਤੁਹਾਡੇ ਮਹੱਲੇ ਵਿੱਚ ਸੁਰਿੰਦਰ ਹੈਗਾ ਵਾ ਤੇ ਇੱਕ ਪ੍ਰਿੰਸ ਆ ਤੇ ਕੁਮਕੁਮ ਲੜਕੀ ਆ, ਜਿਹਦਾ ਮਾਂ ਪਿਓ, ਮਾਸੀਆਂ, ਤਾਈਆਂ ਜੋ ਵੀ ਆ, ਸਾਰੀਆਂ ਆ ਕੇ ਸਾਡੇ ਘਰ ਹਮਲਾ ਕੀਤਾ ਇਹਨਾਂ ਨੇ। ਇੱਟ ਰੋੜਾ ਤੁਸੀਂ ਮਹੱਲੇ ਵਿੱਚ ਵੇਖ ਸਕਦੇ, ਮਹੱਲੇ ਦੇ ਲੋਕ ਜ਼ਖਮੀ ਹੋਏ ਆ।
ਇਸ ਤੁਹਾਡੇ ਮਤਲਬ
ਤੁਸੀਂ ਮਹੱਲੇ ਵਾਲਿਆਂ ਨੂੰ ਪੁੱਛ ਸਕਦੇ ਕਿੰਨੇ ਘਰਾਂ ਦਾ ਨੁਕਸਾਨ ਹੋਇਆ, ਕਿੰਨੇ ਲੋਕਾਂ ਦਾ ਨੁਕਸਾਨ ਹੋਇਆ ਜੀ।
ਸਰ, ਪਤਾ ਨਹੀਂ ਕੁਝ ਅਣਪਛਾਤੇ ਆਦਮੀ ਆ ਕੇ ਘਰ ਤੇ ਹਮਲਾ, ਮਹੱਲੇ ਤੇ ਹੀ ਹਮਲਾ ਕਰਦਾ ਹੈ। ਸੁਰਿੰਦਰ ਆਇਆ ਸੁਰਿੰਦਰ ਕੁਮਾਰ ਜਿਹੜਾ ਹਿੰਦੁਸਤਾਨ ਬਸਤੀ 'ਚ ਸ਼ਰਾਬ ਵੇਚਦਾ ਹੈ, ਉਹਨਾਂ ਨੇ ਆ ਕੇ ਬੰਦਿਆਂ ਨਾਲ ਕੋਈ ਪ੍ਰਿੰਸ।
ਬਸਤੀ ਲੰਗੜਾ ਜਿਹੜਾ ਬਸਤੀ ਕੋਈ ਗੈਂਗਵਾਰ ਤੇ ਨਹੀਂ ਲੱਗਦੀ? ਨਾ ਜੀ ਨਾ।
ਨਾ ਜੀ, ਪਤਾ ਨਹੀਂ। ਮੈਂ ਤੇ ਘਰ ਆਪਣੇ ਬੈਠਾ ਆ, ਰੋਟੀ ਖਾ ਰਿਹਾ ਤੇ ਆਉਂਦਿਆਂ ਨੂੰ ਹਮਲਾ ਕਰਤਾ, ਘਰ ਸਾਰਾ ਤੋੜਤਾ ਜੀ।
ਮੈਂ ਤੁਹਾਨੂੰ ਕਹੀ ਜਾਂਦੀ, ਮੈਂ ਸੁੱਤੀ ਦੀ ਹਾਂ ਤੇ ਮੇਰਾ ਮੁੰਡਾ ਆਇਆ, ਮੰਮਾ ਰੋਟੀ ਬਣਾ ਦੇ, ਤੇ ਮੈਂ ਇਹ ਗੈਸ ਬਾਲਿਆ ਹੀ ਆ ਤੇ ਨਾਲ ਹੀ ਬਾਹਰ ਖੱਪ ਖਾਣਾ ਸ਼ੁਰੂ ਹੋ ਗਿਆ, ਤੇ ਬਾਅਦ ਚ ਅਚਾਨਕ ਹੀ ਦੇਖਿਆ ਤੇ ਮੈਂ ਆ ਸਾਰੀ ਟੁੱਟੀ। ਹੁਣ ਇਹਨਾਂ ਨੇ ਪਤਾ ਇੱਧਰੋਂ ਟੁੱਟੀ ਕਿੱਧਰੋਂ ਟੁੱਟੀ ਆ, ਪਰ ਇਹ ਵੇਖੋ ਨੁਕਸਾਨ ਸਾਡਾ ਤੇ ਹੋਇਆ ਨਾ ਇੱਕ ਹਿਸਾਬ ਨਾਲ।
ਕਿੰਨਾ ਕੁ ਨੁਕਸਾਨ ਕਿਹੜਾ ਕਿਹੜਾ ਹੋਇਆ ਪਰਿਵਾਰ ਦਾ ਤੇ ਕਿਤੇ ਕੋਈ ਜ਼ਖਮੀ ਹੋਇਆ ਇੱਥੇ?
ਨਹੀਂ ਨਹੀਂ, ਜ਼ਖਮੀ ਤੇ ਪਤ- ਪਤਾ ਨਹੀਂ ਕੋਈ ਹੋਇਆ ਕਿ ਨਹੀਂ ਹੋਇਆ ਸਰ।
ਇੱਥੇ ਅਜੇ ਹੁਣੇ ਆਏ।
ਹਾਂਜੀ।
ਡਿਊਟੀ ਲੱਗੀ ਸੀ ਉੱਧਰ ਆਪਣਾ ਸਾਹਮਣੇ ਨਹੀਂ ਆਪਣੇ ਗਰਾਊਂਡ ਮੇਰੇ ਉੱਧਰ ਲੱਗੀ ਹੁਣੇ ਆ ਮੈਂ।
ਅੱਛਾ, ਤੇ ਇੱਥੇ ਗੋਲੀਆਂ ਉਹ ਚੱਲੀਆਂ ਕਿ ਨਾ ਇੱਟਾਂ ਰੋੜੇ ਚੱਲੇ
ਇੱਟਾਂ ਰੋੜੇ ਬੋਤਲਾਂ ਚੱਲੀਆਂ ਨੇ।
ਮੈਂ ਸਰ ਹੁਣੇ ਹੀ ਹੁਣ ਡਿਆ ਉਧਰੋਂ ਲੱਗੀ ਡਿਊਟੀ ਮੈਂ ਤੇ ਮੈਂ।
ਤੇ ਮੁਲਾਜ਼ਮ ਸੌ- ਸੌਣ ਨਹੀਂ ਵਾਸਤੇ ਬੈਠੇ ਨੇ?
ਹਾਂਜੀ। ਨਹੀਂ, ਉਹ ਉਹ ਡਰਾਈਵਰ ਉਹਦੇ ਨਾਲ ਗੱਲ ਕਰਨ ਦੇ।
ਸੌਣ ਤੇ ਨਹੀਂ, ਤੁਸੀਂ ਮੌਕੇ ਤੇ ਜੇ ਤੁਸੀਂ ਆਪਣਾ ਪਿਸਟਲ ਪਾਈ ਹੈ।
ਹਾਂਜੀ ਹਾਂਜੀ।
ਕੀ ਆਪਾਂ ਨਾਲ ਡਰਾਈਵਰ ਬੈਠਾ ਸੌਣ
ਨਹੀਂ ਕਰ ਲੈਣੇ ਪਤਾ ਸਾਰਾ, ਹੁਣ ਆਏ ਤੇ ਹੁਣੇ ਅਜੇ।
ਤੇ ਹਾਂ ਆਏ ਹੋ ਕਿ ਨਾਮ ਸੌਣ ਵਾਸਤੇ ਆਏ ਡਿਊਟੀ?
ਕਿਹੜਾ ਸੁੱਤਾ ਸਰ ਇੱਥੇ ਕੋਈ ਸੌਣਾ ਨਾ ਅਜੇ ਤਾਂ ਟਾਈਮ ਹੀ ਨਹੀਂ ਹੋਇਆ ਤੇ।
ਪਏ ਤੁਹਾਡੇ ਸਾਹਮਣੇ।
ਹਾਂਜੀ, ਇੱਥੇ ਉਹ driver ਹੀ ਆ, ਉਹ ਡਰਾਈਵਰ ਸਰ ਬੈਠਾ ਗੱਡੀ।
ਆਪਣੇ ਕੋਲ video ਨਹੀਂ, ਸਾਹਮਣੇ ਵਾਰਦਾਤ ਹੋਈ ਹੈ, ਪਤਾ ਨਹੀਂ ਤੁਹਾਨੂੰ?
ਉਹ ਸਰ ਮੈਂ ਇਹ ਹੁਣੇ ਆਉਣ ਡਿਆ ਜੀ, ਪੁੱਛੋ ਉਹਨੂੰ ਕਦੋਂ ਆਇਆ ਮੈਂ।
ਨਹੀਂ, ਡਿਊਟੀ ਅਫਸਰ ਕੌਣ ਹੈ ਇੱਥੇ? ਥਾਣਾ ਕਿਹੜਾ ਲੱਗਦਾ ਇੱਥੇ?
ਡੇਢ ਵਜੇ ਲੱਗਦਾ ਜੀ।
ਤੇ ਕੀ ਲੱਗਦਾ ਪੁਲਿਸ ਨੂੰ ਕਿ ਨਾ ਆਣਾ ਨਹੀਂ ਚਾਹੀਦਾ ਤੇ ਇੱਟਾਂ ਰੋੜੇ ਚੱਲੇ ਆ?
ਆਉਣਾ ਚਾਹੀਦਾ ਸਰ, ਇਹ ਤੋਂ ਪਹਿਲਾਂ ਅਫਸਰ ਆਏ ਸੀ, ਆ- ਆਏ ਸੀ ਨਾ ਪਹਿਲੇ।
ਨਹੀਂ, ਚੋਣ ਜਾਬਤਾ ਲੱਗਾ ਕਿ ਨਾ ਇੱਟਾਂ ਰੋੜੇ ਚੱਲਣੇ ਜਾਇਜ਼ ਆ?
ਉਹ ਸਰ ਪਹਿਲਾਂ ਆਏ, ਮੈਂ ਤੁਹਾਨੂੰ ਕਹਿਣ ਡਿਆ ਵੀ ਮੈਂ ਤੇ ਇੱਥੇ ਡਿਊਟੀ ਲੱਗੀ ਉਧਰ, ਮੈਂ ਤੇ ਉਧਰੋਂ ਆਉਣ ਡਿਆ ਹੁਣ।
ਅੱਛਾ।
ਹਾਂਜੀ ਹਾਂਜੀ।
ਤੇ ਆਪਣੇ ਅਫਸਰਾਂ ਨੂੰ ਦੱਸਿਆ ਤੁਸੀਂ, ਸੀਨੀਅਰ ਅਫਸਰਾਂ ਨੂੰ?
ਕੀ ਹਾਂਜੀ, ਮੁੰਸ਼ੀ ਨੂੰ ਦੱਸਿਆ ਵੀ ਮੈਂ ਆ ਗਿਆ।
ਨਹੀਂ, ਅਫਸਰਾਂ ਨੂੰ ਦੱਸਿਆ ਤੇ ਇੱਟਾਂ ਰੋੜੇ ਚੱਲੇ ਆ?
ਉਹ ਮੈਨੂੰ ਪਤਾ ਹੀ ਨਹੀਂ ਤੇ ਮੈਂ ਤੇ ਆਉਣ ਡਿਆ ਹੁਣ ਤੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।